ਸੁਣਾ ਕੇ ਬਿਨਾਂ ਰਹਿ ਜਾਊਗਾ, ਕੋਈ ਬੂਝੜ ਦਾ ਜੱਟ ਲੈ ਜਾਊਗਾ, ਕੋਈ ਬੂਝੜ ਦਾ ਜੱਟ
ਲੈ ਜਾਊਗਾ, ਕੋਈ ਬੂਝੜ ਦਾ ਜੱਟ ਲੈ ਜਾਊਗਾ।
ਕੀ ਕੁੜੀਏ ਤੂੰ ਬੋਲੀ ਪਾਈ, ਮੇਰੀ ਮਾਂ ਸੂਈ ਚਲਾਈ, ਤੇ ਮਾਂ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਵੰਡ ਸਿਪਾਹੀ। ਬਹਿ ਜਾ ਚੁੱਪ ਕਰਕੇ, ਮੜ ਬੋਲੀ ਨਾ ਪਾਈਂ, ਬਹਿ ਜਾ ਚੁੱਪ ਕਰਕੇ, ਮੜ ਬੋਲੀ ਨਾ
ਪਾਈਂ, ਬਹਿ ਜਾ ਚੁੱਪ ਕਰਕੇ, ਮਾੜੋ ਬਿੱਲੀ ਆਈ, ਬਹਿ ਜਾ ਚੁੱਪ ਕਰਕੇ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਢੂ ਮਰ ਗਏ ਢਹਿ ਕੇ, ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ,
ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ, ਕੋਇਲਾਂ ਕੂਕਦੀਆਂ।
ਤਿੰਨ ਦਿਨ ਹੋ ਗਏ ਗੱਡੀ ਖੜ੍ਹੀ ਨੂੰ, ਤਿੰਨ ਦਿਨ ਹੋ ਗਏ ਗੱਡੀ ਖੜ੍ਹੀ ਨੂੰ, ਚੌਥੇ ਨੂੰ ਤੁਰ ਜਾਣਾ ਨੀ। ਕੁੜੀਆਂ ਤੇ ਮੇਰੇ ਮਹਿੰਦੀ ਲਾਉਂਦੀਆਂ, ਕੁੜੀਆਂ ਤੇ ਮੇਰੇ ਮਹਿੰਦੀ ਲਾਉਂਦੀਆਂ, ਮੈਂ ਮਹਿੰਦੀ ਨਾ ਲਵਾਵਾਂ ਨੀ। ਸੁੱਤੀ ਪਈ ਦੇ ਮਹਿੰਦੀ ਲਾਤੀ, ਸੁੱਤੀ ਪਈ ਦੇ ਮਹਿੰਦੀ ਲਾਤੀ, ਕੌਲਿਆਂ ਨਾਲ ਘਸਾਵਾਂ ਸੈਂਡਲ ਵੀਰਾਂ ਦੇ।
ਵਿਆਹ ਸ਼ਾਦੀ ਨੂੰ ਪਾਵਾਂ ਸੈਂਡਲ ਵੀਰੇ ਦੇ, ਵਿਆਹ ਸ਼ਾਦੀ ਵਿੱਚ ਪਾਵਾਂ ਸੈਂਡਲ ਵੀਰੇ ਦੇ, ਵਿਆਹ ਸ਼ਾਦੀ ਨੂੰ ਪਾਵਾਂ ਸੈਂਡਲ ਵੀਰੇ ਦੇ।
ਰਾਈ ਰਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ
ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ। ਦਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ।
ਹੈਲੋ। ਪਿੱਛੇ ਪਿੱਛੇ ਆਈ ਮੇਰੀ ਤੋਰ ਵੇਂਹਦਾ ਆਈਂ, ਹਾਏ ਪਿੱਛੇ ਪਿੱਛੇ ਆਈ ਮੇਰੀ ਤੋਰ ਵੇਂਹਦਾ ਆਈਂ, ਚੀਰੇ ਵਾਲਿਆ ਢੂੰਡ ਕੇ ਲਿਆਈਂ ਵੇ, ਮੇਰਾ ਲੌਂਗ ਗਵਾਚਿਆ
ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਗਵਾਚਿਆ ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਗਵਾਚਿਆ ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਗਵਾਚਿਆ ਨਿਗਾਹ ਮਾਰਦਾ।
ਪਿੱਛੇ ਪਿੱਛੇ ਆਇਆ ਤੇਰੀ ਤੋਰ ਵੇਂਹਦਾ ਆਇਆ ਨੀ, ਪਿੱਛੇ ਪਿੱਛੇ ਆਇਆ ਤੇਰੀ ਤੋਰ ਵੇਂਹਦਾ ਆਇਆ, ਤੇਰਾ ਘੱਗਰਾ ਛੂਕਦਾ ਧਰਤੀ ਫੂਕਦਾ ਆਇਆ ਨੀ, ਤੇਰਾ ਲੌਂਗ ਗਵਾਚਿਆ ਮੈਨੂੰ ਕਿਤੇ ਨਜ਼ਰ ਨਾ ਆਇਆ ਨੀ।
ਤੇਰਾ ਲੌਂਗ ਗਵਾਚਿਆ ਕਿਤੇ ਨਜ਼ਰ ਨਾ ਆਇਆ ਨੀ, ਤੇਰਾ ਲੌਂਗ ਗਵਾਚਿਆ ਕਿਤੇ ਨਜ਼ਰ ਨਾ ਆਇਆ ਨੀ, ਤੇਰਾ ਲੌਂਗ ਗਵਾਚਿਆ।
ਹਰੀਆਂ ਮਿਰਚਾਂ ਗੁੱਛੇ ਸੁਨਹਿਰੀ, ਫੜ ਲੰਮੀਏ ਮੁਟਿਆਰੇ ਨੀ, ਕੀ ਤੇਰੇ ਮਨ ਕੁੰਡੀ ਅੜ ਗਈ, ਕੀ ਤੇ